ਸਿਹਤ ਵਿਭਾਗ ਅਧੀਨ ਕੰਮ ਕਰਦੀਆਂ ਆਸ਼ਾ ਵਰਕਰਾਂ ਵੱਲੋਂ ਸਿਵਲ ਹਸਪਤਾਲ Budhlada ਵਿਖੇ ਔਰਤਾਂ ਦੇ ਮਾਹਰ ਡਾਕਟਰਾਂ ਦੀ ਘਾਟ ਨੂੰ ਲੈ ਕੇ ਸਿਹਤ ਵਿਭਾਗ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਬੋਲਦਿਆਂ ਪ੍ਰਧਾਨ ਕਿਰਨਜੀਤ ਕੌਰ ਟਾਹਲੀਆਂ ਨੇ ਕਿਹਾ ਕਿ ਆਸ਼ਾ ਵਰਕਰਾਂ ਨਿਗੁਣੇ ਭੱਤੇ ਤੇ ਕੰਮ ਕਰਕੇ ਜਿੱਥੇ ਜੱਚਾ ਬੱਚਾ ਦੀ ਦੇਖਭਾਲ ਕਰਦੀਆਂ ਹਨ, ਉੱਥੇ ਸਿਹਤ ਮਹਿਕਮੇ ਦੀਆਂ ਹਰ ਇੱਕ ਸਕੀਮ ਨੂੰ ਲੋੜਵੰਦ ਲੋਕਾਂ ਤੱਕ ਪਹੁੰਚਾਉਂਦੀਆਂ ਹਨ, ਪਰੰਤੂ ਉਹਨਾਂ ਨੂੰ ਉਸ ਸਮੇਂ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਹ ਕਿਸੇ ਵੀ ਕਿਸ ਦੇ ਕੰਮ ਸੰਬੰਧੀ ਸਰਕਾਰੀ ਹਸਪਤਾਲ Budhlada ਵਿਖੇ ਪਹੁੰਚਦੀਆਂ ਹਨ, ਜਿੱਥੇ ਉਹਨਾਂ ਨੂੰ ਅਤੇ ਉਹਨਾਂ ਨਾਲ ਆਏ ਮਰੀਜ਼ਾਂ ਨੂੰ ਡਾਕਟਰਾਂ ਦੀ ਘਾਟ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਾ ਕਿਹਾ ਕਿ ਜੇਕਰ ਉਹਨਾਂ ਦੀ ਜਾਇਜ਼ ਮੰਗ ਵੱਲ ਧਿਆਨ ਨਾ ਦਿੱਤਾ ਤਾਂ ਉਹਨਾਂ ਵੱਲੋਂ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਸਿਵਲ ਸਰਜਨ ਮਾਨਸਾ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਸਿਹਤ ਵਿਭਾਗ ਅਤੇ ਪੰਜਾਬ ਸਰਕਾਰ ਦੀ ਹੋਵੇਗੀ।
ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੰਮ ਨਹੀਂ ਸੁਣਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਕੰਮ ਨਹੀਂ ਸੁਣਦੇ, ਹਾਏ ਹਾਏ, ਹਾਏ ਹਾਏ!
ਹਾਂਜੀ, ਕੀ ਨਾਮ ਆਪਣਾ?
ਵੀਰਪਾਲ ਕੌਰ, ਬਰੇਟਾ ਆਸ਼ਾ ਵਰਕਰ।
ਤੁਸੀਂ ਅੱਜ ਸਿਵਲ ਹਸਪਤਾਲ ਦੇ ਬਾਹਰ ਧਰਨਾ ਦਿੱਤਾ, ਕਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਹੈ?
ਦੇਖੋ ਜੀ, ਸਾਡੇ ਗਾਇਨੀ ਵਾਰਡ ਦੀਆਂ ਦੋ ਪੋਸਟਾਂ ਨੇਗੀਆਂ, ਬਟ ਸਾਡੇ ਕੋਲੇ ਡਾਕਟਰ ਇੱਕ ਹੀ ਨੇ, ਡਾਕਟਰ ਨਿਸ਼ਾ ਸਿੰਗਲਾ ਜੀ। ਪਰ ਉਹਨਾਂ ਦੀ ਡਿਊਟੀ ਵੀ ਇੱਥੇ ਨਹੀਂ ਲਗਾਈ ਜਾਂਦੀ, ਉਹਨਾਂ ਦੀ ਡਿਊਟੀ ਵੀ ਮਾਨਸਾ ਸਰਕਾਰੀ ਹਸਪਤਾਲ ਦੇ ਵਿੱਚ ਲਗਾਈ ਜਾਂਦੀ ਹੈ। ਜਦੋਂ ਅਸੀਂ ਇੱਥੇ ਪੇਸ਼ੈਂਟ ਲੈ ਕੇ ਆਉਂਦੇ ਹਾਂ, ਗਰਭਵਤੀਆਂ ਨੂੰ ਲੈ ਕੇ ਆਉਂਦੇ ਆਂਗੇ, ਸਾਡੀਆਂ ਡਿਲੀਵਰੀਆਂ ਰੈਫਰ ਹੁੰਦੀਆਂ ਨੇਗੀਆਂ, ਸਾਨੂੰ ਮਾਨਸਾ ਭੇਜਿਆ ਜਾਂਦਾ। ਮਾਨਸਾ ਫਿਰ ਅਸੀਂ ਖੱਜਲ ਖੁਆਰ ਹੋ ਕੇ ਜਾਂਦੇ ਹਾਂ, ਮਾਨਸਾ ਤੋਂ ਫਿਰ ਸਾਨੂੰ ਪਟਿਆਲੇ ਤੱਕ ਰੈਫਰ ਕੀਤਾ ਜਾਂਦਾ ਹੈ। ਅਸੀਂ ਵੀ ਪੇਸ਼ੈਂਟ ਹੈਰਾਨ ਹੁੰਦੇ ਹਾਂ ਜੀ ਤੇ ਪੇਸ਼ੈਂਟ ਵੀ ਹੈਰਾਨ ਹੁੰਦੇ ਨੇਗੇ। ਸਾਨੂੰ ਇੱਥੇ ਗਾਇਨੀ ਵਾਰਡ ਦੇ ਡਾਕਟਰ ਲਗਾ ਰੈਗੂਲਰ ਹੀ ਚਾਹੀਦੇ ਨੇਗੇ, ਕਿਉਂਕਿ ਅਸੀਂ ਕਿਤੇ ਖੱਜਲ ਖੁਆਰ ਨਾ ਹੋਈਏ। ਸਾਡਾ ਜਿਹੜਾ ਕੰਮ ਹੈਗਾ ਬੁਢਲਾਡੇ ਤੱਕ ਹੀ ਹੁੰਦਾ, ਪਰ ਸਾਨੂੰ ਇੰਨਾ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਰਿਹਾ ਹੈਗਾ। ਪਟਿਆਲੇ ਤੱਕ ਸਿਰਫ ਆਸ਼ਾ ਰੁਲਦੀ ਆ। ਜੇਕਰ ਕਿਸੇ ਡਿਲੀਵਰੀ ਨੂੰ, ਏਐਨਸੀ ਨੂੰ ਕੁਝ ਹੁੰਦਾ ਹੈ, ਤਾਂ ਉਹਦੀ ਜ਼ਿੰਮੇਵਾਰ ਕੌਣ ਹੋਊਗਾ?
ਜੀ, ਅਸੀਂ ਇੱਥੇ ਅੱਜ ਧਰਨਾ ਲਾਇਆ ਗਿਆ ਕਿਉਂਕਿ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈਗਾ। ਸਾਡੇ ਇੱਥੇ ਗੈਨੀ ਡਾਕਟਰ ਨਹੀਂ ਹੈਗੀ, ਉਹਨਾਂ ਦੇ ਸੰਬੰਧ ਵਿੱਚ ਅੱਜ ਸਾਨੂੰ ਇੱਥੇ ਮਜਬੂਰਨ ਧਰਨਾ ਦੇਣਾ ਪਿਆ। ਪਹਿਲਾਂ ਵੀ ਅਸੀਂ ਐਸਐਮਓ ਸਾਹਿਬ ਜੀ ਦੇ, ਸਿਵਲ ਸਰਜਨ ਸਾਹਿਬ ਜੀ ਦੇ ਧਿਆਨ ਵਿੱਚ ਲਿਆਂਦਾ ਸੀ, ਤਾਂ ਉਹ ਤੋਂ ਸਾਡਾ ਜਿਹੜਾ ਮਸਲਾ ਸੀ ਹੱਲ ਹੋ ਗਿਆ। ਉਹੀ ਖੱਜਲ ਖੁਆਰੀ ਸਾਡੇ ਨਾਲ ਇਹਨਾਂ ਨੇ ਫੇਰ ਸ਼ੁਰੂ ਕਰਤੀ ਹੈਗੀ। ਤਾਂ ਅਸੀਂ ਘਰੋਂ ਆਉਣੇ ਹੈਗੇ ਇੱਥੋਂ ਤੱਕ, ਸਾਡੇ ਵੀ ਪਰਿਵਾਰ ਨੇ, ਬੱਚੇ ਨੇ, ਬੱਚਿਆਂ ਨੂੰ ਛੱਡ ਕੇ ਆਉਣੇ ਆ ਵੀ ਅਸੀਂ ਦ- ਦਿਖਾ ਕੇ ਵਾਪਸ ਆ ਜਾਵਾਂਗੇ, ਪਰ ਇੱਥੋਂ ਸਾਨੂੰ ਮਾਨਸਾ ਜਾਣਾ ਪੈਂਦਾ, ਮਾਨਸਾ ਤੋਂ ਸਾਨੂੰ ਜਿਹੜਾ ਪਟਿਆਲੇ ਤੱਕ ਜਾਣਾ ਪੈਂਦਾ। ਤਾਂ ਸਾਡੇ ਬਾ- ਬਾਹਰ ਬਹੁਤ ਬ- ਜਿਹੜੇ ਬੱਚੇ ਆ, ਪਰਿਵਾਰ ਨੇ, ਤਾਂ ਅਸੀਂ ਉਹਨਾਂ ਨੂੰ ਛੱਡ ਕੇ ਕਿਵੇਂ ਪਟਿਆਲੇ ਤੱਕ ਫਿਰੀਏ? ਤਾਂ ਇਸ ਬਾਬਤ ਕੋਈ ਵੀ ਜਿਹੜਾ ਸਿਹਤ ਮਹਿਕਮਾ ਧਿਆਨ ਨਹੀਂ ਦੇ ਰਿਹਾ। ਤਾਂ ਅਸੀਂ ਇੱਕ ਨਿਗੂਣੇ ਜਿਹੇ ਭੱਤਿਆਂ ਤੇ ਜਿਹੜਾ ਕੰਮ ਕਰ ਰਹੇ ਹਾਂ, ਛੋਟੇ ਛੋਟੇ ਇਨਸੈਂਟਿਵਾਂ ਤੇ, ਇੱਕ ਰੁਪਈਏ ਤੋਂ ਲੈ ਕੇ ਜਿਹੜਾ ਸਾਡਾ ਕੰਮ ਸਾਥੋਂ ਲਿਆ ਜਾਂਦਾ ਹੈਗਾ। ਤਾਂ ਹੁਣ ਇੱਕ ਇਹਨਾਂ ਨੇ ਡੇਂਗੂ ਮਲੇਰੀਆ ਦਾ ਚਲਾਤਾ। ਡੇਂਗੂ ਮਲੇਰੀਆ ਹਰ ਸ਼ੁੱਕਰਵਾਰ ਡੇਂਗੂ ਤੇ ਬਾਹਰ ਆ, ਉਹਦੇ ਵਿੱਚ ਆਸ਼ਾ ਵਰਕਰਾਂ ਨੂੰ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਡੇਂਗੂ ਮਲੇਰੀਆ ਕਰੋ, ਕੱਲੀਆਂ ਆਸ਼ਾ ਘਰ ਘਰ ਜਾ ਕੇ ਕਰਦੀਆਂ ਨੇ। ਤਾਂ ਉਹਦਾ ਇਹਨਾਂ ਨੇ ਪਰਫਾਰਮੇ 'ਚ ਇੱਕ ਰੁਪਈਆ ਦਿੱਤਾ, ਤਾਂ ਉਹਦਾ ਕਿਤੇ ਇੱਕ ਰੁਪਈਆ ਵੀ ਨਹੀਂ ਪਾਇਆ ਜਾਂਦਾ, ਜੋ ਕਿ ਸਾਡੀ ਮੰਗ ਸੀ। ਸਿਹਤ ਮੰਤਰੀ ਨਾਲ ਮੀਟਿੰਗ ਹੋਈ ਸੀ, ਦਸ ਰੁਪਏ ਪਰ ਇੱਕ ਘਰ ਦੇ ਮੰਗੇ ਸੀ, ਪਰ ਉਹਦਾ ਸਾਨੂੰ ਕੁਛ ਵੀ ਨਹੀਂ ਦਿੱਤਾ ਜਾਂਦਾ। ਅਗਰ ਜੇ ਸਾਡੇ ਦਸ ਰੁਪਏ ਨਾ ਲਾਗੂ ਕੀਤੇ ਤਾਂ ਅਸੀਂ ਜਿਹੜਾ ਡੇਂਗੂ ਦਾ ਸਰਵੇ ਆ ਉਹ ਸਾਡਾ ਬੰਦ ਕੀਤਾ ਜਾਊਗਾ। ਜੋ ਸਾਡੇ ਨੌ ਮਹੀਨੇ ਅਸੀਂ ਇੱਕ ਪ੍ਰੈਗਨੈਂਟ ਨਾਲ ਹਸਪੀਟਲ ਤੱਕ ਜਿਹੜੇ ਘਰ ਤੋਂ ਲੈ ਕੇ ਦੇਖਭਾਲ ਕਰਦੇ ਹਾਂ, ਜਨਰਲ ਡਿਲੀਵਰੀ ਦਾ ਸਾਡਾ ਨੌ ਮਹੀਨਿਆਂ 'ਚ ਇੱਕ ਰੁਪਈਆ ਨਹੀਂ ਪਾਇਆ ਜਾਂਦਾ। ਸਾਡੇ ਨੂੰ ਤਾਂ ਇੱਕ ਨਰੇਗਾ ਵਰਕਰ ਨੇ ਜਿਹੜੇ, ਉਹ ਵੀ ਤਿੰਨ ਸੌ ਦੀ ਦਿਹਾੜੀ ਪਾ ਲੈਂਦੇ ਨੇ, ਪਰ ਸਾਨੂੰ ਨੌ ਮਹੀਨੇ ਸੇਵਾ ਕਰਕੇ ਸਾਡੇ ਬਦੇ ਇੱਕ ਸੇਵਾ ਹੀ ਰਹਿ ਗਈ ਤੇ ਇੱਕ ਰੁਪਈਆ ਵੀ ਨਹੀਂ ਸਾਨੂੰ ਮਿਲ ਰਿਹਾ। ਉਹ ਵੀ ਜਿਹੜਾ ਸੈਂਟਰ ਸਰਕਾਰ ਨੇ ਕੱਟ ਲਿਆ ਹੈਗਾ, ਪਰ ਇੱਕ ਪੱਚੀ ਸੌ ਨਿਗੂਣਾ ਜਾਂ ਇਨਸੈਂਟਿਵ ਮਿਲਦਾ ਹੈਗਾ। ਪਰ ਅਸੀਂ ਸਰਕਾਰ ਨੂੰ ਇੱਕ ਚੇਤਾਵਨੀ ਦਿੰਦੇ ਹਾਂ, ਜਦ ਤੱਕ ਸਾਡੇ ਕੱਟੇ ਹੋਏ ਭੱਤੇ ਆ ਜਿਹੜੇ ਬਹਾਲ ਨਹੀਂ ਕਰਦੇ, ਇਨਸੈਂਟਿਵ ਸਾਡੇ ਦੁੱਗਣੇ ਨਹੀਂ ਹੁੰਦੇ, ਤਾਂ ਉਦੋਂ ਤੱਕ ਜਿਹੜਾ ਸਾਡਾ ਸੰਘਰਸ਼ ਆ ਜਾਰੀ ਰਹੂਗਾ। ਤੇ ਇੱਕ ਇੱਥੇ ਜਿਹੜਾ ਬੇਹੋਸ਼ੀ ਵਾਲੇ ਡਾਕਟਰ ਨੇ, ਸਾਨੂੰ ਉਹ ਜਦੋਂ ਉਹ ਛੁੱਟੀ 'ਤੇ ਚਲੇ ਜਾਂਦੇ ਨੇ, ਡਾਕਟਰ ਵੀ ਨਹੀਂ ਆਉਂਦਾ ਹੈਗਾ, ਤਾਂ ਉਹ ਕੇਸ ਮਾਨਸਾ ਰੈਫਰ ਕੀਤੇ ਜਾਂਦੇ ਨੇ। ਮਾਨਸਾ ਵੀ ਅਸੀਂ ਦੋ ਦੋ ਤਿੰਨ ਤਿੰਨ ਖੱਜਲ ਖੁਆਰ ਹੁੰਦੇ ਹੈਗੇ, ਤਾਂ ਉੱਥੇ ਵੀ ਸਾਡੀ ਜਿਹੜੀ ਕੋਈ ਦੱਸ ਪੁੱਛ ਨਹੀਂ ਹੁੰਦੀ, ਤਾਂ ਸਾਡੀਆਂ ਕੁੜੀਆਂ ਨੂੰ ਉੱਥੇ ਬਹੁਤ ਪਰੇਸ਼ਾਨ ਕੀਤਾ ਜਾਂਦਾ ਹੈਗਾ। ਤਾਂ ਅਸੀਂ ਕਹਿੰਦੇ ਵੀ ਸਾਡਾ ਬੇਹੋਸ਼ੀ ਵਾਲੇ ਡਾਕਟਰ ਦਾ ਤੇ ਗੈਨੀ ਡਾਕਟਰ ਦਾ ਪੱਕੇ ਤੌਰ ਤੇ ਪ੍ਰਬੰਧ ਕੀਤਾ ਜਾਵੇ। ਅਗਰ ਜੇ ਸਾਡੀਆਂ ਇਹ ਮੰਗਾਂ ਨਹੀਂ ਸੁਣੀਆਂ ਜਾਂਦੀਆਂ, ਨਹੀਂ ਧਿਆਨ 'ਚ ਲਿਆਂਦੀਆਂ ਜਾਂਦੀਆਂ, ਤਾਂ ਅਸੀਂ ਇਹਦਾ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕਰਾਂਗੇ। ਤਾਂ ਇਹਦਾ ਧਰਨਾ ਇੱਥੋਂ ਤੱਕ ਅਸੀਂ ਸਿਵਲ ਸਰਜਨ ਦਫ਼ਤਰ ਵੀ ਜਾਵਾਂਗੇ, ਸਿਵਲ ਸਰਜਨ ਦਫ਼ਤਰ ਦਾ ਘਿਰਾਓ ਜਿਹੜਾ ਕਰਾਂਗੇ। ਪਰ ਅਸੀਂ ਉਮੀਦ ਕਰਦੇ ਹਾਂ ਵੀ ਜਲਦੀ ਸਾਨੂੰ ਕੱਲ੍ਹ ਤੋਂ ਹੀ ਸਾਡੇ ਡਾਕਟਰਾਂ ਦਾ ਪ੍ਰਬੰਧ ਕੀਤਾ ਜਾਵੇ ਇੱਥੇ, ਤੇ ਸਾਡੀ ਜਿਹੜੀ ਜੱਚਾ ਬੱਚਾ ਦੀ ਦੇਖ ਰੇਖ ਕੀਤੀ ਜਾਵੇ। ਜਿਹੜੀਆਂ ਇੱਥੋਂ ਦੀਆਂ ਸੇਵਾਵਾਂ ਨੇ ਉਹ ਬਿਲਕੁਲ ਠੱਪ ਹੋ ਕੇ ਰਹਿ ਗਈਆਂ। ਪਰ ਜੇਕਰ ਸਾਡੀ ਨਾ ਸੁਣੀ ਤਾਂ ਅਸੀਂ ਸਿਵਲ ਸਰਜਨ ਦਫ਼ਤਰ ਤੱਕ ਅਸੀਂ ਸਾਡੇ ਮ- ਲੋਕਾਂ ਨੂੰ ਨਾਲ ਲੈ ਕੇ, ਗਰਭਵਤੀ ਔਰਤਾਂ ਨੂੰ ਨਾਲ ਲੈ ਕੇ ਉੱਥੇ ਧਰਨਾ ਲਾਵਾਂਗੇ। ਅਗਰ ਜੇ ਕੋਈ ਗੱਲਬਾਤ ਹੁੰਦੀ ਆ, ਕੋਈ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਤਾਂ ਉਹਦਾ ਜ਼ਿੰਮੇਵਾਰ ਸਿਰਫ ਸਿਰਫ ਤੋਂ ਸਿਰਫ ਸਾਡਾ ਇੱਥੋਂ ਦਾ ਪ੍ਰਸ਼ਾਸਨ ਤੇ ਜਾਂ ਸਿਵਲ ਸਰਜਨ ਸਾਹਿਬ ਹੋਣਗੇ। ਤਾਂ ਅਸੀਂ ਸਾਨੂੰ ਆਸ਼ਾ ਨੂੰ ਉੱਥੇ ਕਿਉਂ ਪਰੇਸ਼ਾਨ ਕੀਤਾ ਜਾਂਦਾ ਤੇ ਸਾਨੂੰ ਜਿਹੜਾ ਇਹ ਸਾਡਾ ਸ਼ੋਸ਼ਣ ਆ ਉਹ ਕਰਨਾ ਬੰਦ ਕੀਤਾ ਜਾਵੇ।